ਉਗਮਾਨ ਮਾਂ ਦੀ ਸਰਕਾਰ ਨੇ ਆਮਦਾ ਸਲੀ ਲਾਗਤ ਦਿਖਾਈ ਦਿੱਤਾ ਪਰ ਤਾਂ ਨਿੰਮ ਜਾਏ ਤੁਸੀਂ ਫੇਰ ਹੀ ਕਰ ਸਕਦੇ ਹੋ ਇਹ ਮਾਂ ਸਰਕਾਰ ਤਾਂ ਇਸ ਗੱਲ ਤੇ ਸਹਿਮਤੀ ਆਖਰ ਮਾਂ ਸਰਕਾਰ ਨੇ ਹੀ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਪੂਰਨ ਦੋਸ਼ੀ ਕਿਸਾਨਾਂ ਨਾਲ ਫਿਰ ਆਇਆ ਜਾ ਰਿਹਾ ਤੁਸੀਂ ਇਹ ਧਰਨਾ ਲਾਉਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਅਫਤਾਜ ਹੈ ਅੱਜ ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਉਹਨਾਂ ਸੈਂਕੜੇ ਕਿਸਾਨ ਫੜ ਕੇ ਜ਼ਿਲ੍ਹਾਚ ਬੰਦ ਕਰਤੇ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਬੋਲ-ਮੋਲ ਕਰਕੇ ਮਝਾਰਾ ਵਾਲੇ ਅਧਿਕਾਰ ਹੱਕ ਤੇ ਬਾਤ ਕਰਨ ਨੂੰ ਮਾਰਤੀ ਹੱਕ ਤੇ ਤੁਸੀਂ ਬੋਲ-ਮੋਲ ਕਰਕੇ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜਨੀ ਫੜਾਇਆ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕੀ ਗੱਲ ਵਾ ਤੁਸੀਂ ਪੂਰੀ ਕਰਕੇ ਤੇਰੀ ਸਾਨੂੰ ਪੁੱਛਿਆ ਸੀ ਕਿ ਪੰਡ ਵਾਲੇ ਪ੍ਰੋਗਰਾਮ ਦਾ ਕੀ ਕੋਈ 2023 ਦੀਆਂ ਮੰਨੀਆਂ ਹੋਈਆਂ ਮੰਗਾਂ ਕੋਈ ਮੰਤ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਤੇ ਕਿਨੂੰ ਗੱਲਬਾਤਾਂ ਸੁ ਕਰ ਰਹੀਆਂ ਉਗਮਾਨਤਮਾਨ ਦੀ ਸਰਕਾਰ ਨੇ ਅਬਦਾ ਸਲੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਧਰਨੇ ਮਜਾਰੇ ਕਰ ਸਕਦੇ ਹੋ ਪਰ ਧਰਨੇ ਮਜਾਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਰਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛ ਲਿਆ ਕੀ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਧਿਆਗਨਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਆ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬਾਲਾ ਤਰਾਜ ਨਹੀਂ ਸੀ। ਜਿੱਥੇ ਅੱਖਰੇ ਅਨਾਰਜੀ ਖਾਤਰ ਕਿਸੇ ਡਾਕਟਰ ਕੋਲ ਅਪਾਇਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਜੇ ਧਰਨਾ ਲਾਉਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਦਰਾਜ ਹੈ ਅੱਜ ਵੀ ਅਦਰਾਜ ਹੈ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾ ਵਿੱਚ ਬੰਦ ਕਰਤੇ ਸਾਨੂੰ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਂਦੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪ੍ਰਗਿਆ ਅਸਰਕਾਰ ਦੇ ਮੁੱਦਿਆਂ ਤੇ ਜਾਇਜ਼ ਜਾਂਦਾ ਹੈ ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲ ਇੰਡੀਆ ਸਜੁਗਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕੀ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀਆ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਹੀ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਸਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੁਲ ਕਰਕੇ ਮਜਾਰਾ ਨੇ ਦਿੱਕਤਕਾਰ ਹੱਕ ਦੇ ਬਾਤ ਕਰਨ ਨੂੰ ਮਾਰ ਕੇ ਹੱਕ ਤੇ ਤੁਸੀਂ ਗੋਲਮੋਲ ਕਰ ਗਏ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਜਿਹੜੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਲਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸਾਂਭ ਸੰਭਾਲ ਤੇ ਤੁਸੀਂ ਬਰਸ਼ਾਤੀ ਪਾਣੀ ਦੇ ਸਾਂਭ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਛੋਟੀ ਬੋਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਹੈ ਪਰ ਜਿਹੜੀ ਅਸੀਂ ਕਹਿ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਂਟ ਨਾ ਬਿਸ਼ਾਉ ਉਹਦੇ ਤੇ ਤੁਸੀਂ ਕੋਈ ਸਕੇ ਬਿਆਖਿਆ ਨਹੀਂ ਦਿੱਤੀ। ਧਾਰਮਨ ਕਾ ਜੋ ਨੋਮੰਗਾ ਦੇ ਚੱਜਾ ਤੇ ਨੋਮੰਗਾ ਦੇ ਵਿੱਚ ਤੁਸੀਂ ਦੋ